faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਵਾਪਰੀ ਹੌਲਨਾਕ ਘਟਨਾ ਨੇ ਜਿੱਥੇ ਇੱਕ ਨਵਜੰਮੇ ਬੱਚੇ ਨੂੰ ਅਨਾਥ ਕਰ ਦਿੱਤਾ, ਉੱਥੇ ਹੀ ਮਹਿਜ਼ ਇੱਕ ਸਾਲ ਪਹਿਲਾਂ ਵਿਆਹੀ ਲੜਕੀ ਨੂੰ ਵਿਧਵਾ ਬਣਾ ਦਿੱਤਾ। ਦਰਅਸਲ ਮੁਕਤਸਰ ਜ਼ਿਲ੍ਹੇ ਦੇ ਪਿੰਡ ਜਸਿਆਣਾ ਵਾਸੀ ਵਿਵਾਸ ਕੁਮਾਰ, ਜਿਸ ਦੀ ਉਮਰ ਚੌਵੀ ਸਾਲ ਸੀ, ਆਪਣੇ ਇੱਕ ਮਹੀਨੇ ਦੇ ਬੱਚੇ ਦੇ ਇਲਾਜ ਲਈ faridkot ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਵਿੱਚ ਆਇਆ ਸੀ ਅਤੇ ਬੈਂਚ ਤੇ ਬੈਠਾ ਕਿਸੇ ਨਾਲ ਫੋਨ ਤੇ ਗੱਲ ਕਰ ਰਿਹਾ ਸੀ, ਜਿਸ ਨੂੰ ਪਾਰਕਿੰਗ ਵਿੱਚ ਖੜੀ ਕਾਰ ਨੇ ਦਰੜ ਦਿੱਤਾ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਤੱਖਦਰਸ਼ੀਆਂ ਅਤੇ ਹਸਪਤਾਲ ਦੇ ਸੁਰੱਖਿਆ ਕਰਮਚਾਰੀਆਂ ਨੇ ਦੱਸਿਆ ਕਿ ਇੱਕ ਵਿਅਕਤੀ ਬੈਂਚ ਤੇ ਬੈਠਾ ਫੋਨ ਤੇ ਗੱਲ ਕਰ ਰਿਹਾ ਸੀ ਤਾਂ ਇੱਕ ਕਾਰ ਸਵਾਰ ਤੋਂ ਖੜੀ ਕਾਰ ਸਟਾਰਟ ਕਰਦੇ ਸਮੇਂ ਬੇਕਾਬੂ ਹੋ ਗਈ ਤੇ ਉਸ ਵਿਅਕਤੀ ਦੇ ਉੱਪਰ ਜਾ ਚੜੀ, ਜਿਸ ਨਾਲ ਉਸ ਵਿਅਕਤੀ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਉਸ ਦੀ ਮੌਤ ਹੋ ਗਈ।
ਘਟਨਾ ਵਾਪਰੀ, ਉਹ ਕੈਂਡੀਡੇਟ ਕਾਰ ਲੈ ਕੇ ਆਇਆ ਪਾਰਕਿੰਗ ਦੇ ਵਿੱਚ ਖੜੀ ਕਰਨ ਵਾਸਤੇ ਔਰ ਉਸ ਤੋਂ ਬਾਅਦ ਦੇ ਵਿੱਚ ਉੱਥੇ ਬੰਦਾ ਇੱਕ ਧੁੱਪ ਸੇਕ ਰਿਹਾ ਸੀਗਾ। ਉਹ ਅੱਗੇ ਕਰਨ ਦੀ ਬਜਾਏ ਉਹ ਤੋਂ ਕੋਈ ਐਕਸੀਲੇਟਰ ਦਿੱਤਾ ਗਿਆ ਜਾਂ ਰੇਸ ਕੁਝ ਵੀ ਫਾਲਟ ਪਿਆ, ਉਹ ਗੱਡੀ ਜਾ ਕੇ ਸਿੱਧੀ ਹਿੱਟ ਹੋ ਗਈ, ਉਹਦੇ ਸੰਨ ਦੇ ਵਿੱਚ ਬੰਦਾ ਆ ਗਿਆ, ਬੰਦੇ ਦੀ ਡੈਥ ਹੋ ਚੁੱਕੀ ਹੈ।
ਕਿੰਨੀ ਕੁ ਉਮਰ ਦਾ ਸੀਗਾ ਬੰਦਾ ਜੀ?
ਉਮਰ ਮੈਂ ਬਾਈ ਤੇਈ ਸਾਲ ਦਾ ਹੋਊਗਾ ਜੀ। ਆ ਪੁਲਿਸ ਆ ਗਈ ਹੈ, ਪੁਲਿਸ ਗੱਡੀ ਲੈ- ਉਹਨਾਂ ਦੀ ਲੈ ਕੇ ਜਾ ਚੁੱਕੀ। ਉਹ ਜਿਹੜਾ ਡਰਾਈਵਰ ਸੀ ਉਹਨੂੰ ਵੀ ਪਕੜ ਕੇ ਨਾਲ ਲੈ ਗਏ।
ਜੋ ਬੰਦਾ ਗੱਡੀ ਤੇ ਬੈਠੇ ਸ- ਸਾਹਮਣੇ ਥੜੀ ਤੇ ਗੱਡੀ ਅੱਗੇ ਸਟਾਰਟ ਕੀਤੀ ਤੇ ਗੱਡੀ ਇੱਕਦਮ ਜੋ ਗੱਡੀ ਵੱਜੀ ਤੇ ਧੱਕੇ ਕਹਿੰਦਾ ਲੈ ਗਈ।
ਤੇ ਬੰਦਾ ਕਿਵੇਂ ਹੋ?
ਬੰਦਾ ਬੰਦਾ ਕੋਈ ਐਮਰਜੈਂਸੀ ਲੈ ਗਿਆ, ਉਹਦਾ ਵੈਸੇ ਕੋਈ ਹਾਲਤ ਸੀਰੀਅਸ ਖਤਮ ਹੈ।
ਮ੍ਰਿਤਕ ਦੀ ਪਤਨੀ ਪ੍ਰਿਯੰਕਾ, ਜਿਸ ਦੇ ਕਿ ਅੱਖਾਂ 'ਚੋਂ ਹੰਝੂ ਨਹੀਂ ਸਨ ਰੁਕ ਰਹੇ, ਨੇ ਦੱਸਿਆ ਕਿ ਉਹਨਾਂ ਦਾ ਕਰੀਬ ਇੱਕ ਮਹੀਨੇ ਦਾ ਬੱਚਾ ਹਸਪਤਾਲ ਵਿੱਚ ਦਾਖਲ ਸੀ ਅਤੇ ਉਸ ਦਾ ਪਤੀ ਬਾਹਰ ਪਾਰਕਿੰਗ ਵਿੱਚ ਫੋਨ ਤੇ ਗੱਲਬਾਤ ਕਰ ਰਿਹਾ ਸੀ ਤਾਂ ਇੱਕ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ। ਉਸਨੇ ਦੱਸਿਆ ਕਿ ਉਹਨਾਂ ਦੀ ਲਵ ਮੈਰਿਜ ਹੋਈ ਸੀ ਤੇ ਹਾਲੇ ਇੱਕ ਸਾਲ ਵੀ ਪੂਰਾ ਨਹੀਂ ਸੀ ਹੋਇਆ।
ਅੱਜ ਸੁਬਾਹ ਮੈਨੂੰ ਉਠਾ ਕੇ ਕਹਿੰਦੇ, ਤੂੰ ਬੱਚੇ ਨੂੰ ਸੰਭਾਲ, ਮੈਂ ਚੱਲਿਆ ਗੱਲ ਕਰਕੇ ਆਉਣਾ ਇੱਕ ਘੰਟੇ 'ਚ। ਬਾਹਰ ਆ ਕੇ ਬੈਠ ਕੇ ਧੁੱਪੇ ਗੱਲ ਕਰੀ ਜਾਂਦੇ ਸੀ। ਉਹਨੇ ਆ ਕੇ ਗੱਡੀ ਚੜਾਤੀ ਉੱਤੇ।
ਅਹ ਕਿੰਨਾ ਸਮਾਂ ਹੋ ਗਿਆ ਤੁਹਾਡੀ ਵਿਆਹ ਹੋਏ ਨੂੰ ਤੁਹਾਨੂੰ?
ਸਾਲ ਨਹੀਂ ਹੋਇਆ ਹਜੇ।
ਤੇ ਤੁਹਾਡਾ ਬੱਚਾ ਦਾਖਲ ਸੀ ਇੱਥੇ?
ਹਾਂਜੀ, ਹਜੇ ਕੋਈ ਕਾਰਵਾਈ ਨਹੀਂ ਕੀਤੀ।
ਉਧਰ ਪੁਲਿਸ ਨੇ ਕਿਹਾ ਕਿ ਬਿਆਨਾਂ ਦੇ ਆਧਾਰ ਤੇ ਜਲਦ ਕਾਰਵਾਈ ਕੀਤੀ ਜਾਵੇਗੀ।
ਅੱਜ ਇੱਕ ਟੈਲੀਫੋਨ ਆਇਆ ਵੀ ਮੈਡੀਕਲ ਕਾਲਜ ਦੇ ਵਿੱਚ ਇੱਕ ਕਾਰ ਦਾ ਕਿਸੇ ਬੰਦੇ ਨਾਲ ਐਕਸੀਡੈਂਟ ਹੋ ਗਿਆ ਤੇ ਮੌਕੇ 'ਤੇ ਜਾ ਕੇ ਅਸੀਂ ਦੇਖਿਆ ਤਾਂ ਜਿਹੜਾ ਜਿਹੜਾ ਉਹ ਤਾਂ ਅਮ, ਦਾਖਲ ਕਰਾਤਾ ਅਮ, ਹਸਪਤਾਲ ਦੇ ਵਿੱਚ ਐਮਰਜੈਂਸੀ 'ਚ ਹੈ ਤੇ ਜਿਹੜਾ ਕਾਰ ਆ ਉਹ ਅਸੀਂ ਐਕਸੀਡੈਂਟ ਵਾਲੀ ਕਬਜ਼ੇ 'ਚ ਲੈ ਲਈ ਹੈ। ਜਦੋਂ ਉਹਨਾਂ ਦੇ ਵਾਰਸ ਆਉਂਦੇ ਆ, ਜੈਸੀ ਅ, ਜਿਹੀ ਕਾ- ਮੰਨ ਲਓ ਬਿਆਨ ਲਿਖਾਉਂਦੇ, ਉਸੇ ਤਰ੍ਹਾਂ ਦੀ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।
ਕਹਿੰਦੇ ਨੇ ਕਿ ਜ਼ਿੰਦਗੀ ਅਤੇ ਮੌਤ ਪਰਮਾਤਮਾ ਦੇ ਹੱਥ ਹੈ ਅਤੇ ਕਦੋਂ ਕਿੱਥੇ ਕੀ ਭਾਣਾ ਵਰਤ ਜਾਏ ਕੋਈ ਨਹੀਂ ਜਾਣਦਾ। ਪਰ ਹਾਲੇ ਉਸ ਪਤਨੀ ਦੇ ਹੱਥਾਂ ਦਾ ਚੂੜਾ ਵੀ ਨਹੀਂ ਸੀ ਉਤਰਿਆ ਕਿ ਉਹ ਵਿਧਵਾ ਹੋ ਗਈ ਅਤੇ ਉਹ ਬੱਚਾ ਜਿਸਨੇ ਕਿ ਪਿਓ ਦੀ ਗੋਦੀ ਦਾ ਨਿੱਘ ਮਾਣਨਾ ਸੀ, ਹਮੇਸ਼ਾ ਲਈ ਅਨਾਥ ਹੋ ਗਿਆ। faridkot ਤੋਂ ਡਿੰਪੀ ਸੰਧੂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।